ਗੁਰਮੁਖ ਪਿਆਰੇ ਭਾਈ ਬਲਵਿੰਦਰ ਸਿੰਘ ਜੀ, ਜੋ ਕਿ ਪਰਮੇਸ਼ਰ ਦੇ ਚਰਨਾਂ ਵਿੱਚ ਜਾ ਬਿਰਾਜੇ, ਉਹਨਾਂ ਦੇ ਨਿਮਿਤ ਬਾਣੀ ਦੇ ਪ੍ਰਵਾਹ ਚੱਲੇ। ਗੁਰਮੁਖ ਪਿਆਰਿਆਂ ਨੇ ਕੀਰਤਨ ਕੀਤਾ ਹੈ, ਉਹ ਬਹੁਤਾ ਨਹੀਂ, ਦਸ ਪੰਦਰਾਂ ਮਿੰਟ ਦੀ ਹਾਜ਼ਰੀ ਲਾਉਣੀ ਹੈ। ਸ਼ਰਧਾ ਦੇ ਫੁੱਲ ਭੇਟ ਕਰਨੇ ਆਪਾਂ, ਕੋਈ ਲਾਹਾ ਲੈ ਕੇ ਜਾਣਾ ਹੈ। ਭਈ ਪ੍ਰਾਪਤ ਮਾਨਸ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੇ ਨ ਕਾਮ, ਮਿਲ ਸਾਧ ਸੰਗ ਭਜ ਕੇਵਲ ਨਾਮ। ਪਹਿਲਾਂ ਵਿਛੜੀ ਰੂਹ ਦੇ ਨਿਮਿਤ ਦੋ ਕੁ ਮਿੰਟ ਲਈ ਜਾਪ ਸਿਮਰਨ ਕਰਾਂਗੇ। ਬਾਰੀ ਸਿਰ ਬੋਲਣਾ ਹੈ ਸਾਰਿਆਂ ਨੇ। ਪਹਿਲੇ ਹਿੱਸੇ 'ਚ ਦਾਸ ਬੋਲੇਗਾ, ਫਿਰ ਭਾਈਆਂ ਨੇ ਬੋਲਣਾ ਹੈ, ਤੀਜੇ ਹਿੱਸੇ 'ਚ ਬੀਬੀਆਂ ਨੇ ਬੋਲਣ ਦੀ ਕਿਰਪਾਲਤਾ ਕਰਨੀ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਬੋਲੋ ਬੀਬੀਓ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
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 ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਜੋ ਉਪਜਿਓ ਸੋ ਬਿਨਸ ਹੈ, ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੇ ਕਾਲ। ਨਾਨਕ ਹਰ ਗੁਣ ਗਾਇ ਲੈ, ਛਾੜ ਸਗਲ ਜੰਜਾਲ। ਕਰੋ ਬੇਨਤੀ ਸੁਣ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ, ਈਹਾ ਖਾਟ ਚਲੋ ਅਰਲਾ, ਆਗੈ ਵਸਨ ਸੁਹੇਲਾ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਗੁਰਮੁਖ ਸੱਚੀ ਦਰਗਾਹ ਨੂੰ ਜਾਵੇ, ਜਨਮ ਸਵਾਰੇ ਆਪਣਾ। ਸੱਚੀ ਦਰਗਾਹ ਨੂੰ ਜਾਵੇ, ਜਨਮ ਸਵਾਰੇ ਆਪਣਾ। ਬੋਲੇ ਮੇਰੇ ਵੀਰੋ। ਗੁਰਮੁਖ ਸੱਚੀ ਦਰਗਾਹ ਨੂੰ ਜਾਵੇ, ਜਨਮ ਸਵਾਰੇ ਆਪਣਾ। ਗੁਰਮੁਖ ਸੱਚੀ ਦਰਗਾਹ ਨੂੰ ਜਾਵੇ, ਜਨਮ ਸਵਾਰੇ ਆਪਣਾ।
ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਭਾਈ ਬਲਵਿੰਦਰ ਸਿੰਘ ਜੀ ਜੋ ਕਿ ਪੂਰਨ ਗੁਰਸਿੱਖ ਸਨ। ਕਈ ਵਾਰ ਤਾਂ ਨਾ ਬੰਦਾ ਜਦੋਂ ਜਾਂਦਾ ਹੈ ਸੰਸਾਰ ਤੋਂ, ਕੰਮ ਕੋਈ ਨਹੀਂ ਸਿੱਧੇ ਕਰਕੇ ਜਾਂਦਾ ਤੇ ਕਹਿਣਾ ਪੈਂਦਾ ਹੈ, ਪਰ ਇੱਥੇ ਗੱਲ ਬਿਲਕੁਲ ਸੱਚ ਹੈ, ਵਿੱਚ ਦੁਨੀਆ ਸੇਵ ਕਮਾਈ ਹੈ। ਸਾਰੇ ਕਹੋ, ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਣ ਪਾਈਐ, ਕਹੋ ਨਾਨਕ ਬਾਹੇ ਲੜਾਈਐ। ਇਹੋ ਜਿਹੀਆਂ ਰੂਹਾਂ ਵਾਸਤੇ ਗੁਰੂ ਰਾਮਦਾਸ ਜੀ ਕਹਿੰਦੇ, ਗੁਰਸਿੱਖਾ ਮਨ ਵਧਾਈਆਂ, ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ। ਕੋਈ ਕਰ ਗੱਲ ਸੁਣਾਵੇ ਹਰ ਨਾਮ ਕੀ, ਸੋ ਲੱਗੇ ਗੁਰਸਿੱਖਾ ਮਨ ਮਿੱਠਾ। ਹਰ ਦਰਗਹਿ ਗੁਰਸਿੱਖ ਪੈ ਨਾਈਏ, ਜਿਨ ਮੇਰਾ ਸਤਿਗੁਰ ਤੱਠਾ। ਜਦੋਂ ਇਹੋ ਜਿਹੀਆਂ ਰੂਹਾਂ ਦਰਗਾਹ 'ਚ ਜਾਂਦੀਆਂ, ਉਹਨਾਂ ਦਾ ਉੱਥੇ ਵੀ ਸਤਿਕਾਰ ਹੁੰਦਾ ਵੀ ਜੀਵਨ ਦੀ ਬਾਜੀ ਇਹ ਰੂਹ ਜਿੱਤ ਕੇ ਆਈ ਹੈ। ਇਲਾਕੇ ਦੇ ਵਿੱਚ ਨਾ, ਆ ਜ਼ਿਲ੍ਹੇ ਦੇ ਵਿੱਚ ਇਹ ਕਰੋ, ਜਿੱਥੇ ਜਿੱਥੇ ਵੀ ਜਾਣਾ, ਬਹੁਤੀ ਥਾਵਾਂ ਤੇ ਜੋੜਿਆਂ ਦੀ ਸੇਵਾ ਭਾਈ ਸਾਹਿਬ ਜੀ ਨੇ ਕਰਨੀ। ਇਹ ਨਹੀਂ ਵੀ ਕੁਰਸੀ ਤੇ ਬੈਠ ਕੇ ਸਿੰਘਾਂ ਨੂੰ ਕਹਿਣਾ ਵੀ ਤੁਸੀਂ ਜੋੜੇ ਚੱਕੋ, ਨਾ ਜੀ ਨਾ। ਜਿਹੜਾ ਵੀ ਬੰਦਾ ਆਉਣਾ ਨਾ, ਆਪ ਪਹਿਲਾਂ ਜੋੜੇ ਚੁੱਕ ਕੇ ਟੋਕਨ ਵਗੈਰਾ ਦੇਣਾ, ਆਪ ਹੱਥੀਂ ਸੇਵਾ ਕਰਨੀ। ਆਹ ਗੁਰਸਿੱਖ ਦਾ ਨੇਮ ਹੋਇਆ ਕਰਦਾ। ਉਹਨੂੰ ਪਤਾ ਵੀ ਇਹ ਜੀਵਨ ਨਾ ਜਿਹੜਾ ਪਾਣੀ ਦਾ ਹੈਗਾ ਬੁਲਬੁਲਾ, ਤੇ ਇੱਕ ਦਿਨ ਫੁੱਟ ਜਾਣਾ ਹੈ। ਜੈਸੇ ਜਲ ਕੇ ਬੁਦਬੁਦਾ ਉਪਜੈ ਬਿਨਸੈ ਨੀਤ, ਜਗ ਰਚਨਾ ਤੈਸੇ ਰਚੀ, ਕਹੋ ਨਾਨਕ ਸੁਨ ਮੀਤ। ਜੀਵਨ ਦਾ ਲਾਹਾ ਲੈ ਕੇ ਜਾਂਦੇ ਨੇ ਗੁਰਮੁਖ ਪਿਆਰੇ। ਜਿਵੇਂ ਫਰੀਦ ਜੀ ਕਹਿੰਦੇ, ਮੌਤੇ ਦਾ ਬੰਨਾ ਏਵੈ ਦਿਸੈ, ਜਿਉ ਦਰਿਆਵੈ ਢਾਹਾ, ਅੱਗੇ ਦੋਜਕ ਤਪਿਆ ਹੋਲ ਪਵੈ ਕਹਾ। ਇੱਕ ਨਾਨੂੰ ਸਭ ਸੋਝੀ ਆਈ, ਇੱਕ ਫਿਰਦੇ ਬੇਪਰਵਾਹ, ਅਮਲ ਜੇ ਕੀਤੇ ਦੁਨੀਆ ਵਿੱਚ ਸੇ ਦਰਗਹਿ ਉਗਾਹ। ਇਹ ਰੱਬ ਨੇ ਨਾ ਰਚਨਾ ਹੀ ਕੁਛ ਇਸ ਤਰ੍ਹਾਂ ਬਣਾਈ ਹੈ। ਸਾਡੇ ਤੋਂ ਪਹਿਲਾਂ ਸਤਿਕਾਰਯੋਗ ਗੁਰਮੁਖ ਪਿਆਰਿਆਂ ਨੇ ਸ਼ਬਦ ਪੜ੍ਹਿਆ, ਆਪੇ ਹੀ ਕਰਣਾ ਕੀਓ ਕਲੇ ਆਪੇ ਹੀ ਤੈ ਧਾਰੀਐ, ਦੇਖੇ ਕੀਤਾ ਆਪਣਾ ਤਰ ਕੱਚੀ ਪੱਕੀ ਸਾਰੀ ਹੈ। ਜੋ ਆਇਆ ਸੋ ਚੱਲਸੀ ਸਭ ਕੋਈ ਆਈ ਵਾਰੀ ਹੈ। ਜਿਸਕੇ ਜੀ ਪ੍ਰਾਣ ਹੈ ਕਿਉ ਸਾਹਿਬ ਮਨੋ ਵਿਸਾਰੀਐ, ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਏ। ਕਬੀਰ ਜੀ ਕਹਿੰਦੇ, ਮਾਫ ਕਰਨਾ, ਫਰੀਦ ਜੀ ਕਹਿੰਦੇ, ਕਿੱਥੇ ਤੈਂਡੇ ਮਾਪੇ? ਸਾਰੇ ਕਹੋ, ਕਿੱਥੇ ਤੈਂਡੇ?
ਜਿਨੀ ਤੂੰ ਜਣਿਓਏ ਤੈ ਪਾਸੋਂ ਲੱਦ ਗਏ ਤੂੰ ਅਜੇ ਨਾ ਪਤੀਣ ਹੋਏ। ਆਓ ਇੱਕ ਵਾਰ ਪੜ੍ਹੀਏ, ਵੱਡੇ ਬਜ਼ੁਰਗਾਂ ਨੂੰ ਯਾਦ ਕਰੀਏ, ਉਹਨਾਂ ਦੇ ਜੀਵਨ ਤੋਂ ਸਿੱਖਿਆ ਲਈਏ। ਉਹ ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ? ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ? ਉਹ ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ? ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ? ਲਾਡ ਲਡਾਉਂਦੇ ਸੀ, ਲਾਡ ਲਡਾਉਂਦੇ ਸੀ, ਉਹ ਲਾਡ ਲਡਾਉਂਦੇ ਸੀ, ਲਾਡ ਲਡਾਉਂਦੇ ਸੀ। ਉਹ ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ? ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ? ਫਰੀਦਾ ਕਿੱਥੇ ਤੈਂਡੇ ਮਾਪਿਆਂ ਜਿਨੀ ਤੂੰ ਜਣਿਓ।
ਓਏ, ਤੈ ਪਾਸੋਂ ਲੱਦ ਗਏ, ਤੂੰ ਅਜੇ ਨਾ ਪੱਕੀ ਓਏ। ਕੱਲਿਆਂ ਤੇ ਆਈਦਾ, ਸੱਦਿਆਂ ਤੇ ਜਾਣਾ ਪੈਂਦਾ। ਕੱਲਿਆਂ ਤੇ ਆਈਦਾ, ਸੱਦਿਆਂ ਤੇ ਜਾਣਾ ਪੈਂਦਾ।
ਕੱਲਿਆਂ ਤੇ ਆਈਦਾ, ਸੱਦਿਆਂ ਤੇ ਜਾਣਾ ਪੈਂਦਾ। ਕੱਲਿਆਂ ਤੇ ਆਈਦਾ, ਸੱਦਿਆਂ ਤੇ ਜਾਣਾ ਪੈਂਦਾ। ਕੱਲਿਆਂ ਤੇ ਆਈਦਾ, ਸੱਦਿਆਂ ਤੇ ਜਾਣਾ ਪੈਂਦਾ। ਕੱਲਿਆਂ ਤੇ ਆਈਦਾ,
ਉਹ ਕੱਲਿਆਂ ਤੇ ਆਈਦਾ, ਸੱਦਿਆਂ ਤੇ ਜਾਣਾ ਪੈਂਦਾ। ਕੱਲਿਆਂ ਤੇ ਆਈਦਾ, ਸੱਦਿਆਂ ਤੇ ਜਾਣਾ ਪੈਂਦਾ।
ਤੇ ਆਈਦਾ, ਸੱਦਿਆਂ ਤੇ ਜਾਣਾ ਪੈਂਦਾ। ਕੱਲਿਆਂ ਤੇ ਆਈਦਾ, ਸੱਦਿਆਂ ਤੇ ਜਾਣਾ ਪੈਂਦਾ।
ਜਿਹਾ ਜੀ ਲਿਖਿਆ ਤਿਹਾ ਹੁਕਮ ਕਮਾਏ, ਕੱਲਿਆਂ ਵੇ ਉਹ ਸੱਦੇ ਉੱਠ। ਪਰਸੋਂ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਹੈ। ਅੱਜ ਪਿੰਡੋਂ ਪਿੰਡੀ ਸ੍ਰੀ ਅਖੰਡ ਪਾਠ ਸਾਹਿਬ ਵੀ ਆਰੰਭ ਕੀਤੇ ਗਏ ਨੇ, ਆਪੋ ਆਪਣੇ ਹਿਸਾਬ ਨਾਲ। ਕਈਆਂ ਨੇ ਕੱਲ੍ਹ ਨੂੰ ਵੀ ਕਰਨੇ, ਪਰਸੋਂ ਵੀ ਕਰਨੇ। ਆ ਗੱਲ ਕਰਕੇ ਆਪਾਂ ਸਮਾਪਤੀ ਕਰਦੇ ਹਾਂ। ਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਨਗਰ ਦੇ ਬਾਹਰ-ਬਾਹਰ ਬੈਠੇ ਨੇ। ਮੇਰੇ ਮਾਹੀ ਦੇ ਦੋ ਸਾਥੀ, ਇੱਕ ਸੱਜੇ ਇੱਕ ਖੱਬੇ, ਇੱਕ ਤਾਰ ਪਿਆ ਛੇੜੇ, ਇੱਕ ਚੌਰ ਹੱਥ ਫੱਬੇ। ਮਰਦਾਨਾ ਰਬਾਬ ਵਜਾਉਂਦਾ ਹੈ, ਬਾਲਾ ਚੌਰ ਕਰਦਾ ਹੈ। ਬਾਬਾ ਜੀ ਬੈਠੇ ਨੇ, ਮਰਦਾਨਾ ਕਹਿੰਦਾ, ਬਾਬਾ ਜੀ ਮੈਨੂੰ ਤਾਂ ਭੁੱਖ ਲੱਗੀ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ, ਜਾ ਮਰਦਾਨਿਆਂ ਨਗਰ ਵਿੱਚ ਚਲੇ ਜਾ, ਵੀ ਪ੍ਰਸ਼ਾਦਾ ਛਕਿਆ ਕਿਸੇ ਦੇ ਘਰੋਂ ਜਾ ਕੇ। ਮਰਦਾਨਾ ਜਦੋਂ ਨਗਰ ਵੱਲ ਗਿਆ ਤੇ ਰਸਤੇ ਦੇ ਵਿੱਚ ਨਾ ਉਹਨੇ ਇੱਕ ਕਬਰਸਤਾਨ ਵੇਖਿਆ, ਕਬਰਾਂ ਬਣੀਆਂ ਹੋਈਆਂ। ਉਹ ਕਬਰਾਂ ਦੇ ਉੱਤੇ ਤਖਤੀਆਂ ਲੱਗੀਆਂ, ਕਈਆਂ ਦੇ ਉੱਤੇ ਪੱਥਰ ਲੱਗੇ ਹੁੰਦੇ। ਜਿਹੜੇ ਗੋਰਿਆਂ ਦੇ ਮੁਲਕ ਨੇ ਨਾ ਬਹੁਤੇ, ਉਹ ਜਾ ਉਹ ਨਾ ਪੱਥਰ ਲਾ ਦਿੰਦੇ ਉੱਪਰ, ਮਾਰਬਲ ਵਗੈਰਾ ਲਾ ਕੇ ਲਿਖ ਦਿੰਦੇ ਵੀ ਆਹ ਬੰਦਾ ਆਹ ਕੰਮ ਕਰਦਾ ਸੀ, ਆਹ ਇਹਦੇ ਰਿਸ਼ਤੇਦਾਰ ਆ। ਅੱਛਾ ਜੀ, ਉਹ ਕਬਰਾਂ ਦੇਖੀਆਂ ਮਰਦਾਨੇ ਨੇ। ਉਹ ਕਬਰਾਂ ਦੇ ਉੱਤੇ ਨਾ ਜਦੋਂ ਬੰਦੇ ਦਾ ਨਾਂ ਲਿਖਿਆ ਜਿਹੜਾ ਚੜ੍ਹਾਈ ਕਰਕੇ ਜਿਹਦੀ ਕਬਰ ਹੁੰਦੀ ਸੀ, ਉਹ ਥੱਲੇ ਉਮਰ ਲਿਖੀ ਹੈ, ਕਿਸੇ ਦੀ ਪੰਜ ਸਾਲ, ਕਿਸੇ ਦੀ ਦਸ ਸਾਲ, ਕਿਸੇ ਦੀ ਪੰਦਰਾਂ ਸਾਲ, ਕਿਸੇ ਦੀ ਸੱਤ ਸਾਲ। ਉਹ ਜਿਹਦੀ ਉਮਰ ਪੰਜ ਸਾਲ ਵੀ ਲਿਖੀ ਨਾ, ਉਹਦੇ ਵੀ ਥੱਲੇ ਧੀਆਂ ਪੁੱਤਾਂ ਦੇ ਨਾਂ ਲਿਖੇ ਹੋਏ। ਬੜਾ ਪਰੇਸ਼ਾਨ ਤੇ ਆ ਕੇ ਬਾਬਾ ਜੀ ਨੂੰ ਕਹਿੰਦਾ ਹੈ, ਮਹਾਰਾਜ, ਕਹਿੰਦਾ ਬਾਬਾ ਜੀ, ਬੰਦਿਆਂ ਦੀ ਉਮਰ ਤੇ ਪੰਜ ਪੰਜ ਸਾਲ ਹੈ ਤੇ ਥੱਲੇ ਧੀਆਂ ਪੁੱਤਾਂ ਦੇ ਵੀ ਨਾਂ ਲਿਖੇ ਹੋਏ। ਮਾਰੇ ਕੁਝ ਸਮਝ ਨਹੀਂ ਆਈ। ਸਤਿਗੁਰੂ ਪਾਤਸ਼ਾਹ ਕਹਿੰਦੇ, ਮਰਦਾਨਿਆ, ਇਹ ਜਿਹੜੇ ਪਿੰਡ ਦੇ ਲੋਕ ਨੇ ਸਿਆਣੇ ਨੇ, ਇਹਨਾਂ ਦੀ ਭਗਤਾਂ ਵਾਲੀ ਗੁਰਮਤ ਵਾਲੀ ਸੋਚ ਹੈ। ਕਹਿੰਦੇ ਜਾ ਆਪੇ ਜਾ ਕੇ ਪੁੱਛ ਕੇ ਆਈ। ਪਿੰਡ ਵਿੱਚ ਚਲੇ ਗਿਆ ਮਰਦਾਨਾ, ਸੋਝੀ ਲੈ ਕੇ ਆਈ ਜਾਈਏ ਆਪਾਂ। ਮਰਦਾਨਾ ਜੀ ਗਏ, ਇੱਕ ਬੰਦੇ ਨੂੰ ਪੁੱਛਿਆ ਬਈ ਬੜੀ ਛੋਟੀ ਛੋਟੀ ਉਮਰ ਤੁਹਾਡੇ ਬੰਦੇ ਚਲੇ ਗਏ। ਕਹਿੰਦੇ ਪਰ ਧੀਆਂ ਪੁੱਤ ਕਿੱਦਾਂ ਹੋ ਗਏ ਇੰਨੀ ਛੋਟੀ ਉਮਰ? ਉਹ ਇੱਕ ਸਿਆਣਾ ਬੰਦਾ ਕਹਿੰਦਾ, ਭਾਈ ਅਸਲ ਦੇ ਵਿੱਚ ਤਾਂ ਨਾ ਅਸੀਂ ਉਹੀ ਉਮਰ ਵੇਖਦੇ ਆ ਜਿਹਦੇ ਵਿੱਚ ਬੰਦਾ ਨਾਮ ਜਪਦਾ, ਦੂਜੀ ਉਮਰ ਨੂੰ ਗਿਣਦੇ ਹੀ ਨਹੀਂ। ਜਿਨੀ ਐਸਾ ਹਰ ਨਾਮ ਨਾ ਚੇਤਿਓ ਸੇ ਕਾਹੇ ਜਗ ਆਏ RAM ਰਾਜੇ। ਯੋ ਮਾਨਸ ਜਨਮ ਦੁਰਲਭ ਹੈ, ਨਾਮ ਬਿਨਾ ਬਿਰਥਾ ਸਭ ਜਾਏ। ਹੁਣ ਵੱਤੇ ਹਰ ਨਾਮ ਨ ਬੀਜਿਓ, ਅੱਗੇ ਭੁੱਖਾ ਕਿਆ ਖਾਏ। ਮਨ ਮੁਖਾ ਨੋ ਫਿਰ ਜਨਮ ਹੈ, ਨਾਨਕ ਹਰ ਪਾਏ। ਜਿਹੜੀ ਉਮਰ 'ਚ ਬੰਦਾ ਬੰਦਗੀ ਵਾਲੇ ਪਾਸੇ ਨਹੀਂ ਨਾ ਲੱਗਦਾ, ਅਸੀਂ ਉਹ ਉਮਰ ਹੀ ਨਹੀਂ ਗਿਣਦੇ। ਜਦੋਂ ਨਾ ਆਪਾਂ ਅੰਮ੍ਰਿਤ ਛਕਦੇ, ਉੱਥੇ ਵੀ ਗੱਲ ਕੀਤੀ ਜਾਂਦੀ, ਆਪਾਂ ਖਿਆਲ ਨਹੀਂ ਕਰਦੇ। ਪੰਜ ਪਿਆਰੇ ਕਹਿੰਦੇ ਤੁਹਾਡੇ ਪਿਛਲੇ ਗੁਨਾਹ ਬਖਸ਼ੇ ਗਏ, ਅੱਜ ਤੋਂ ਤੁਹਾਡਾ ਨਵਾਂ ਜੀਵਨ ਸ਼ੁਰੂ ਹੋਇਆ। ਇਹ ਬੰਦੇ ਕਹਿੰਦੇ ਅਸਲ ਜ਼ਿੰਦਗੀ ਤਾਂ ਉਹੀ ਗਿਣਦੇ ਅਸੀਂ ਜਿਹਦੇ ਵਿੱਚ ਬੰਦਾ ਨਾਮ ਜਪਦਾ ਹੈ। ਜਿਹੜਾ ਰੱਬ ਦਾ ਨਾਮ ਨਹੀਂ ਨਾ ਲੈਂਦਾ, ਉਹਦਾ ਤਾਂ ਜਿਹੋ ਜਿਹਾ ਆਇਆ ਉਹੋ ਜਿਹਾ ਨਾ ਆਇਆ, ਉਹਦਾ ਕੋਈ ਫਰਕ ਨਹੀਂ ਪਿਆ ਕਰਦਾ। ਸੋ ਭਾਈ ਬਲਵਿੰਦਰ ਸਿੰਘ ਜੀ ਦੇ ਜੀਵਨ ਤੋਂ ਆਪਾਂ ਸੇਧ ਪ੍ਰਾਪਤ ਕਰੀਏ। ਨੌਵੇਂ ਪਾਤਸ਼ਾਹ ਦੇ ਸਾਢੇ ਤਿੰਨ ਸੌ ਸ਼ਹੀਦੀ ਦਿਹਾੜੇ ਆ ਰਹੇ ਨੇ। ਮਹਾਰਾਜ ਫਰਮਾਉਂਦੇ ਨੇ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ, ਕਹੋ ਨਾਨਕ ਹਰ ਭਜ ਮਨਾ ਜੀਵਤ ਜਲ ਕੋ ਮੀਨ। ਸਾਰੇ ਕਹੋ ਜੈਸੇ ਜਲ ਤੇ ਬੁਲਬੁਲਾ, ਪਾਣੀ ਦਾ ਬੁਲਬੁਲਾ ਹੈ, ਪਤਾ ਨਹੀਂ ਇਹ ਬੁਲਬੁਲਾ ਕਿੱਥੇ ਫੁੱਟ ਜਾਣਾ ਹੈ। ਸਮਾਂ ਲੇਖੇ ਵਿੱਚ ਲਾਈਏ, ਇਹ ਜੀਵਨ ਦੀ ਕੋਈ ਗਰੰਟੀ ਨਹੀਂ ਹੈ। ਬਾਲ ਜਵਾਨੀ ਅਰ ਬਿਰਧ ਪੁਨ, ਤੀਨ ਅਵਸਥਾ ਜਾਨ, ਚੌਥੀ ਅਵਸਥਾ ਤੇ ਮੌਤ ਦੀ ਹੈ। ਸਾਢੇ ਤ੍ਰੈ ਮਣ ਦੇਹੁਰੀ ਚੱਲੇ ਪਾਣੀ ਅੰਨ, ਆਇਓ ਬੰਦਾ ਦੁਨੀ ਵਿੱਚ ਵਾਤੇ ਅਸੂਨੀ ਬੰਨ। ਮਲਕਲ ਮੌਤ ਜਾਂ ਆਪ ਸੀ ਸਭ ਦਰਵਾਜ਼ੇ ਭੰਨ, ਤਿਨਾਂ ਪਿਆਰਿਆਂ ਭਾਈਆਂ ਅੱਗੇ ਦਿੱਤਾ ਬੰਨ। ਵੇਖੋ ਬੰਦਾ ਚੱਲਿਆ ਚੌਂ ਜਣਿਆਂ ਦੇ ਕੰਨ, ਅਮਲ ਜੇ ਕੀਤੇ ਦੁਨੀ ਵਿੱਚ ਸੇ ਦਰਗਹਿ ਆਏ ਕੰਮ। ਸਾਨੂੰ ਕੱਲ੍ਹ ਪਤਾ ਲੱਗਾ ਸੀ ਭਾਈ ਸਾਹਿਬ ਜੀ ਵੀ ਉਹਨਾਂ ਬਾਰੇ, ਤੇ ਅਸੀਂ ਫਿਰ ਅੱਜ ਚੱਲੇ ਤਾਂ ਹੋਰ ਕਿਤੇ ਸੀ। ਅਸੀਂ ਕਿਹਾ ਚਲੋ, ਸਾਡਾ ਬੜਾ ਪ੍ਰੇਮ ਸੀ, ਬਾਹਰ ਦੀਵਾਨਾਂ ਤੇ ਮਿਲਦੇ ਰਹਿੰਦੇ ਸਨ, ਤੇ ਅਸੀਂ ਕਿਹਾ ਵੀ ਅਸੀਂ ਜਾ ਕੇ ਮੱਥਾ ਟੇਕ ਕੇ ਜ਼ਰੂਰ ਆਉਣਾ ਹੈ। ਪਰ ਸੰਗਤ ਨੇ ਹੁਕਮ ਕੀਤਾ ਹੈ, ਕਹਿੰਦੇ ਵੀ ਬਾਬਾ ਜੀ ਕੁਝ ਸਮਾਂ ਜ਼ਰੂਰ ਲਾਓ। ਸੋ ਹੋਈਆਂ ਭੁੱਲਾਂ ਦੀ ਮਾਫੀ, ਇੰਨਾ ਸਮਾਂ ਕਰੋ ਪ੍ਰਵਾਨ। ਅਸੀਂ ਅਰਦਾਸ ਕਰਦੇ ਹਾਂ ਸਤਿਗੁਰ ਪਾਤਸ਼ਾਹ ਵਿਛੜੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਿਸ਼ ਦੇਣ। ਸੰਬਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ, ਦਿਓ ਸਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਸਤਿਗੁਰੂ ਪਾਤਸ਼ਾਹ ਬਖਸ਼ਿਸ਼ ਕਰਨ, ਦੇਸ਼ਾਂ ਵਿਦੇਸ਼ਾਂ ਵਿੱਚ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਆਓ ਧਾਰਨਾ ਇੱਕ ਪੜ੍ਹੀਏ ਤੇ ਫਿਰ ਆਪਾਂ ਸਮਾਪਤੀ ਕਰਦੇ ਹਾਂ। ਸਾਰਿਆਂ ਨੇ ਰਲ ਮਿਲ ਕੇ ਬਾਅਦ ਚ ਆਨੰਦ ਸਾਹਿਬ ਜੀ ਦੇ ਪਾਠ 'ਚ ਬੋਲਣ ਦੀ ਕਿਰਪਾਲਤਾ ਕਰਨੀ ਹੈ। ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਨ ਪਾਈਦਾ। ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਨ ਪਾਈਦਾ। ਦੁੱਖ ਦੁਨੀਆ ਸੇਵਕ ਮਾਈਐ ਕਾ, ਦਰਗਹਿ ਬੈਸਣ ਪਾਈਐ ਕੋ, ਨਾਨਕ ਪਾਏ ਮਿਲਾਈਐ। ਰਾਮ ਕਲੀ ਮਹਲਾ ਤੀਜਾ ਆਨੰਦ।